ਸਾਹਿਬ, ਤੁਸੀਂ ਸਾਡੇ ਸ਼ਹੀਦ ਊਧਮ ਸਿੰਘ ਦੇ ਜੱਦੀ ਘਰ ਆਏ ਹੋ, ਅਹ ਕਿਵੇਂ ਦਾ ਲੱਗਿਆ ਸਾਡੇ ਸ਼ਹਿਰ ਚ ਆ ਕੇ? ਉਸ ਦੇ ਵੀਰ ਨਾਲ ਆਪਣੀਆਂ ਮਨ ਦੇ ਬਲਬਲੇ ਸਾ- ਸਾਂਝੇ ਕਰੋ ਸਾਡੇ ਲੋਕਾਂ ਨਾਲ।
ਦੇਖੋ, ਇਹ ਸਥਾਨ ਉਹ ਮੁਕੱਦਸ ਸਥਾਨ ਹੈ, ਪਵਿੱਤਰ ਸਥਾਨ ਹੈ, ਜਿਹਨੂੰ ਸਜਦਾ ਤੇ ਨਮਨ ਕਰਨਾ ਸਾਡਾ ਸਾਰਿਆਂ ਦਾ ਇੱਕ ਅੰਦਰੂਨੀ ਭਾਵਨਾ ਹੁੰਦੀ ਹੈ। ਮੈਨੂੰ ਇੱਥੇ ਪਹਿਲੀ ਵਾਰੀ ਆਇਆ, ਮੇਰਾ ਮਨ ਸ਼ਰਸ਼ਾਰ ਹੋ ਗਿਆ। ਕਹਿੰਦੇ ਨੇ ਕਿ ਸਾਂਝੀਵਾਲਤਾ ਦੀ ਜਿਹੜੇ ਦਿੰਦੇ ਖੁਸ਼ਬੋ ਨੇ, ਹਾਰ ਪੈਂਦੇ ਉਹਨਾਂ ਦੇ ਗਲਾਂ 'ਚ ਪਰੋ ਨੇ। ਯਮਲਾ ਜੱਟ ਜੀ ਨੇ ਲਿਖਿਆ ਸੀ। ਫੇਰ ਲਿਖਿਆ ਸੀ, ਜਵਾਨੋ ਜ਼ਿੰਦਗੀ ਵਾਰੋ ਆਜ਼ਾਦੀ ਮੁੱਲ ਮੰਗਦੀ ਹੈ, ਜਾਂ ਦੇਸ਼ ਭਗਤਾਂ ਤੇ ਰਹੋ ਸਲਾਮਤ ਅਮਰ ਸ਼ਹੀਦੋ ਜਿਉਂ ਅੰਬਰ ਦੇ ਤਾਰੇ, ਸਾਡਾ ਇਹ ਪ੍ਰਣਾਮ ਕਬੂਲੋ ਛੋਟੇ ਵੱਡੇ ਸਾਰੇ। ਸ਼ਹੀਦ ਊਧਮ ਸਿੰਘ ਇੱਕ ਉਹ ਸਿਤਾਰਾ ਆਜ਼ਾਦੀ ਦਾ, ਅ, ਦੇਸ਼ ਦੀ ਕੁਰਬਾਨੀ ਦਾ, ਇੱਕ ਲਾ ਮਿਸਾਲ ਕੁਰਬਾਨੀ ਦਾ ਉਹ ਹੀਰਾ ਕੰਬੋਜ ਬਰਾਦਰੀ ਚੋਂ ਉੱਠ ਕੇ ਸਾਰੀਆਂ ਬਰਾਦਰੀਆਂ ਦਾ ਸਰਪ੍ਰਸਤ ਬਣ ਗਿਆ, ਰਹਿਨੁਮਾ ਬਣ ਗਿਆ। ਦੇਸ਼ ਨੂੰ ਆਜ਼ਾਦੀ ਦਿਵਾਉਣ ਦੇ ਵਿੱਚ ਇਸ ਹੀਰੇ ਦਾ ਵੱਡਾ ਯੋਗਦਾਨ। ਪਰ ਮੈਨੂੰ ਦੁੱਖ ਵੀ ਲੱਗਦਾ ਜਦੋਂ ਮੈਂ ਖਬਰਾਂ ਪੜ੍ਹਦਾ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਮੁੱਲ ਨਹੀਂ ਪਾਉਂਦੀਆਂ। ਸਰਕਾਰਾਂ ਨੇ ਮੁੱਲ ਭਾਵੇਂ ਨਹੀਂ ਪਾਇਆ, ਸਮਾਜ ਨੇ ਕੋਈ ਕਮੀ ਨਹੀਂ ਰੱਖੀ। ਅਲਖਾਂ ਦੀਆਂ ਅੱਖਾਂ ਦੀਆਂ ਪਲਕਾਂ ਤੇ ਹਾਲੇ ਵੀ ਬਿਠਾ ਕੇ ਸ਼ਹੀਦ ਊਧਮ ਸਿੰਘ ਸੁਨਾਮ ਨੂੰ ਯਾਦ ਕੀਤਾ ਜਾਂਦਾ ਹੈ। ਸਿਲੇਬਸਾਂ 'ਚ ਪੜ੍ਹਦੇ ਸੀ ਨਿੱਕੇ ਨਿੱਕੇ ਹੁੰਦੇ ਤਾਂ ਸੋਚੀਦਾ ਸੀ ਕਿ ਕਿਹੇ ਜਿਹਾ ਹੋਊਗਾ ਸ਼ਹੀਦ ਊਧਮ ਸਿੰਘ, ਉਹਦੇ ਜਾਵਾਂਗੇ ਦਰ ਦੇ ਉੱਤੇ। ਤੇ ਅੱਜ ਮੈਂ ਆਇਆ, ਮੈਨੂੰ ਬਹੁਤ ਅੰਦਰੋਂ ਅ, ਖੁਸ਼ੀ ਹੋਈ। ਮੇਰੇ ਨਾਲ ਰੁਪਿੰਦਰ ਸੱਗੂ ਮੇਰੇ ਪੁਰਾਣੇ ਦੋਸਤ ਆਏ ਆ, ਜੀਤ ਸਿੰਘ ਜੀ ਹੈ ਔਰ ਜਗੀਰ ਸਿੰਘ ਜੀ ਦਰਦ ਨੇ। ਤੋਂ ਮੇਰੇ ਕਹਿਣ ਤੋਂ ਭਾਵ ਹੈ ਕਿ ਅ, ਸ਼ਹੀਦ ਊਧਮ ਸਿੰਘ ਨੂੰ ਸੁਨਾਮ ਦੇ ਵਿੱਚ ਹੋਣਾ ਸੁਨਾਮ ਨੂੰ ਹੀ ਨਹੀਂ, ਪੂਰੇ ਮੁਲਕ ਨੂੰ ਵੱਡਾ ਕਰਦਾ ਹੈ, ਪੂਰੇ ਪੰਜਾਬ ਨੂੰ ਵੱਡਾ ਕਰਦਾ ਹੈ। ਇਸ ਤੋਂ ਬਾਅਦ ਅਸੀਂ ਇਹਨਾਂ ਦੇ ਨਾਂ ਤੇ ਬਣਾ ਜਿਹੜਾ ਕਾਲਜ ਹੈ ਤੁਹਾਡਾ, ਸ਼ਹੀਦ ਊਧਮ ਸਿੰਘ ਸੁਨਾਮ ਸਰਕਾਰੀ ਕਾਲਜ, ਉੱਥੇ ਜਾਵਾਂਗੇ, ਉੱਥੇ ਪ੍ਰੋਗਰਾਮ 'ਚ ਭਾਗ ਲਵਾਂਗੇ। ਬਹੁਤ ਬਹੁਤ ਪਿਆਰ ਸਤਿਕਾਰ, ਸਤਿ ਸ੍ਰੀ ਅਕਾਲ।
ਨਾ ਇਹਦਾ ਸ਼ਾਰਟ। ਹਾਂ ਰਿੰਪੀ ਜੀ।
ਤੁਸੀਂ ਐ ਕਹਿਣਾ ਸੀ ਮੈਨੂੰ ਨਹੀਂ ਪਤਾ ਕੀ ਸੀਗਾ। Thank you, thank you.
ਇਹ ਬਹੁਤ ਸੇਵਾ ਕਰਦੇ ਨੇ ਜੀ, ਜਿਹੜੀ ਮਰਜ਼ੀ ਮੈਨੂੰ ਕਿਤਾਬ ਦੀ ਲੋੜ ਹੁੰਦੀ ਹੈ ਕਿਸੇ ਨੂੰ।
ਸਾਡੇ ਅੱਜ ਦੇ ਮੁੱਖ ਮਹਿਮਾਨ।
ਇਹ ਜੋਤ ਜਲਾਉਣ ਦੀ ਰਸਮ ਆ ਨਾ ਆਪਣਾ, ਇਹ ਜੋਤ ਦੇਖੋ, ਜੀਵਨ ਜੋਤ। ਕੋਈ ਵੀ ਆਪਾਂ ਚੀਜ਼ ਸ਼ੁਰੂ ਕਰਨੀ ਆ ਤਾਂ ਜੋਤ ਨਾਲ ਹੀ ਉਹਦੀ ਰਸਮ ਸ਼ੁਰੂ ਹੁੰਦੀ ਆ। ਜੋਤ ਇੱਕ ਸਿੰਬੋਲਿਕ ਹੁੰਦਾ ਆਪਣੀ ਲਾਈਫ ਦਾ, ਆਪਣੇ ਜੀਵਨ ਦਾ। ਕੋਈ ਵੀ ਪ੍ਰੋਗਰਾਮ ਸ਼ੁਰੂ ਹੋਣਾ ਤਾਂ ਭਾਰਤੀ ਕਲਚਰ ਜਿਹੜਾ ਪੰਜਾਬ ਦਾ ਕਲਚਰ ਆ, ਉਹਦੇ ਵਿੱਚ ਜੋਤ ਲਾ ਕੇ ਹੀ ਆਰੰਭ ਕੀਤਾ ਜਾਂਦਾ, ਚਾਹੇ ਕੋਈ ਧਾਰਮਿਕ, ਚਾਹੇ ਕੋਈ ਕਲਚਰ ਪ੍ਰੋਗਰਾਮ ਆ, ਹਨਾ। ਦੇਖਣ ਨੂੰ ਇਹ ਗੱਲਾਂ ਆਪਾਂ ਨੂੰ ਛੋਟੀਆਂ ਛੋਟੀਆਂ ਲੱਗਦੀਆਂ ਨੇ, ਪਰ ਇਹਨਾਂ ਦੀ ਵਿਚਲੀ ਭਾਵਨਾ ਨਾ ਜਿਹੜੀ, ਉਹਨੂੰ ਸਮਝਿਆ ਕਰੋ ਥੋੜ੍ਹਾ ਜਿਹਾ। ਤੁਹਾਨੂੰ ਮੈਂ ਕਿਹਾ ਵੀ ਕਦੇ ਕਦੇ ਪੁਰਾਣੇ ਜ਼ਮਾਨੇ 'ਚ ਵੀ ਜਿਉਣਾ ਸਿੱਖਿਆ ਕਰੋ ਮਾੜਾ ਜਿਹਾ ਨਾ।
ਐਡੇ ਜ਼ੁਲਮ ਨਾ ਲਿਖ ਮਾਹੀਆ, ਜ਼ੁਲਮ ਤਾਂ ਨਹੀਂ ਲਿਖੇ, ਫੁੱਲਾਂ ਵਰਗੇ ਅੱਖਰ ਲਿਖੇ, ਜਿਸ ਕਰਕੇ ਤੁਹਾਡੇ ਵਿੱਚ ਆ ਗਏ। ਬੁਲਾਰੇ ਬੋਲ ਰਹੇ ਸੀ ਤੇ ਮਨ ਸਰਸ਼ਾਰ ਹੋ ਰਿਹਾ ਸੀ। ਘਨਸ਼ਾਮ ਕਾਂਸਲ ਜੀ ਗਵਰਨਰ ਸਾਹਿਬ ਕਿਤੇ ਚਲੇ ਗਏ। ਰਿੰਪੀ ਬਾਈ ਦਵਿੰਦਰਪਾਲ ਹਰਮਨ ਪਿਆਰਾ ਬੰਦਾ, ਆਸਟ੍ਰੇਲੀਆ ਤੱਕ ਇਹਦੀ ਮਹਿਕ ਤੇ ਮੈਨੂੰ ਹੁਕਮਨਾਮੇ ਲੱਗੇ ਵੀ ਜਾਣਾ ਹੀ ਜਾਣਾ। ਸੁਨਾਮ ਮੈਂ ਬੱਤੀ ਸਾਲ ਬਾਅਦ ਆਇਆ ਤੇ ਬੱਤੀ ਸਾਲ ਉਦੋਂ ਮੈਂ ਬਾਹਲਾ ਨਿੱਕਾ ਜਿਹਾ ਹੀ ਸੀ, ਬਹੁਤ ਛੋਟਾ ਸੀ, ਹੁਣ ਵੀ ਛੋਟਾ ਜਿਹਾ ਹੀ ਹੈ। ਸਰਦਾਰ ਜਗੀਰ ਸਿੰਘ ਜੀ ਸੁਤੰਤਰ, ਕਿੱਡਾ ਵੱਡਾ ਨਾਂ ਹੈ ਸ਼ਹਿਰ ਦਾ, ਉਹਨਾਂ ਦੇ ਬੇਟੇ ਬੈਠੇ ਰੁਪਿੰਦਰ ਸੱਗੂ ਪੱਤਰਕਾਰ, ਜਿਹੜੇ ਗਿਆਨੀ ਜੈਲ ਸਿੰਘ ਉਸ ਵੇਲੇ ਦੇ ਮੁੱਖ ਮੰਤਰੀ, ਉਹਨਾਂ ਨੂੰ ਕਹਿ ਕੇ ਉਹ ਮਹਾਨ ਸ਼ਹੀਦ ਦੀਆਂ ਅਸਥੀਆਂ ਲੈ ਕੇ ਆਏ ਸੀ ਗਿਆਨੀ ਜੀ ਉਦੋਂ। ਬਹੁਤ ਵੱਡਾ ਨਾਮ ਹੈ। ਪ੍ਰਿੰਸੀਪਲ ਸੁਖਵਿੰਦਰ ਜੀ, ਤੁਹਾਡਾ ਨਾਮ ਬਹੁਤ ਸੁਣਿਆ ਸੀ, ਮਿਲੇ ਅੱਜ ਆਪਾਂ, ਚਰਚਾ ਹੁੰਦੀ ਰਹਿੰਦੀ ਹੈ। ਸਿੰਗਲਾ ਜੀ, ਰੋਬਿਨ ਸਿੰਗਲਾ ਜੀ, ਰਾਜਨ ਸਿੰਗਲਾ ਜੀ, ਰਾਜੇ ਵਰਗੇ ਵਿੱਤ ਵਿੱਤ ਮੰਤਰੀ ਸਾਡੇ ਤੁਸੀਂ। ਹਨੀਸ਼ ਜੀ ਕਹਿੰਦੇ ਮੈਂ ਤੁਹਾਡੀ ਜੱਜ ਦਾ ਅਰਦਲੀ, ਮੇਰੀ ਕਿਤਾਬ ਹੈ, ਤੁਸੀਂ ਪੜ੍ਹੇ ਹੋਏ ਤੇ ਨੈਟ ਨੋਟ ਤੇ ਫਿਲਮ ਵੀ ਹੈਗੀ ਜੱਜ ਦਾ ਅਰਦਲੀ। ਮੈਂ ਅਰਦਲੀ ਹੁੰਦਾ ਸੀ, ਅਰਦਲੀ ਹੁੰਦਾ ਜਿਹੜਾ ਕੋਰਟ ਦੇ ਬਾਹਰ ਕਰਦਾ ਹੁੰਦਾ ਹਾਜ਼ਰ ਹੋ, ਉਹ ਫੇਰ ਅੰਦਰ ਜਾ ਵੜਦਾ ਸਾਹਿਬ ਕੋਲੇ, ਫੇਰ ਉਹ ਐਦਾਂ ਕਰਕੇ ਫੇਰ ਲਿਆਉਂਦਾ। ਐਦਾਂ ਦਾ ਮੈਂ ਨੌਕਰ ਰਿਹਾ ਕਿਸੇ ਵੇਲੇ, ਥੱਲੇ ਪੋਸਟਾਂ ਤੋਂ ਉੱਠ ਕੇ ਹੁਣ ਤੁਹਾਡੇ ਚਰਨਾਂ ਦੇ ਵਿੱਚ ਖੜਾ। ਉਹ ਮੇਰੀ ਕਿਤਾਬ ਮੈਂ ਲਿਖੀ ਸੀ, ਮੈਂ ਜੱਜ ਦਾ ਅਰਦਲੀ ਸੀ, ਉਹ ਭਾਰਤ ਦੀਆਂ ਪੰਦਰਾਂ ਸੋਲਾਂ ਭਾਸ਼ਾਵਾਂ ਚ ਅਨੁਵਾਦ ਹੋਈ, ਅੰਗਰੇਜ਼ੀ ਚ ਉਹਨੇ ਭਾਰਤ ਸਰਕਾਰ ਨੇ ਕੀਤੀ, ਫਿਲਮ ਬਣੀ, ਐਮ ਏ ਬੀ ਏ ਚ ਯੂਨੀਵਰਸਿਟੀਆਂ ਚ ਐਮ ਐਮ ਫਿਲਾਂ ਪੀ ਐਚ ਡੀਆਂ ਹੋਈਆਂ। ਮੈਂ ਤਾਂ ਦਸਵੀਂ ਵੀ ਨਹੀਂ ਪਾਸ, ਪੜ੍ਹ ਹੀ ਨਹੀਂ ਸਕਿਆ, ਕਰਕੇ ਕਲਮ ਨਾਲ ਵਿਆਹ ਕਰਾ ਲਿਆ।
ਨੂੰ ਜਿਹੜੇ ਉਹਨਾਂ ਦੇ ਉਹ ਤੁਸੀਂ ਐਂ ਦੇਖੋ ਵੀ ਥੋੜੇ ਜਿਹੇ ਬੰਦੇ ਦੁਨੀਆ ਦੇ ਰਾਜ ਕਿਵੇਂ ਕਰਕੇ ਦਿਮਾਗ।
ਜਿਹੜੀ ਕਲਾ ਤੇ ਕਲਮ, ਜਦੋਂ ਤੁਸੀਂ ਇਹਨੂੰ ਪਰਣਾਏ ਗਏ, ਵਿਆਹੇ ਗਏ, ਉਦੋਂ ਸਭ ਕੁਝ ਭੁੱਲ ਜਾਂਦਾ।
ਉਹਨਾਂ ਨੇ ਕਿਹਾ ਵੀ ਇਹ।
ਮੈਂ ਇੱਥੇ ਸੁਣਦਾ ਪਿਆ ਸੀ ਮੁਹੰਮਦ ਰਫੀ ਵਰਗੇ ਫਨਕਾਰ, ਇਹ ਫਨਕਾਰ ਹੀ ਨੇ, ਸ਼ਬਦਾਂ ਦੇ ਵਿੱਚ ਲਰਜ਼ ਹੈ। ਜਸਵਿੰਦਰ ਚਾਹਲ, ਇਹਦਾ ਨਾਮ ਸੁਣਿਆ ਸੀ, ਮਿਲਿਆ ਅੱਜ, ਸੁਨਾਮ ਵਾਲਿਆਂ ਦਾ ਧੰਨਵਾਦ ਕਰਦਾ। ਮੈਂ ਉੱਥੇ ਅੱਜ ਗਿਆ, ਅੱਖਾਂ ਚੋਂ ਆਂਸੂ ਆਏ, ਸ਼ਹੀਦ ਊਧਮ ਸਿੰਘ ਦੇ ਸੱਗੂ ਜੀ ਲੈ ਕੇ ਗਏ। ਬਾਈ ਰਿੰਪੀ ਦਾ ਵੀ ਹੁਕਮ ਸੀ, ਅੰਦਰੋਂ ਵੀ ਆਵਾਜ਼ ਸੀ।
ਨਹੀਂ ਉਹ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀਆ। ਅਸੀਂ ਗਵਾ ਲਿਆ ਪੰਜਾਬੀਆਂ ਨੇ, ਸਿਰਜਿਆ ਇੰਨਾ, ਸੰਭਾਲਿਆ ਨਹੀਂ। ਬਹੁਤ ਬਹੁਤ ਕੁਛ ਜਾਈ ਚਲਾ ਗਿਆ। ਇੱਥੇ ਗਾਇਕੀ ਦੀ ਗੱਲ ਚੱਲੀ, ਮੈਂ ਆਪਦੀ ਪੱਤਰਕਾਰੀ ਜਾਂ ਲੇਖਣੀ ਗਾਇਕੀ ਤੋਂ ਸ਼ੁਰੂ ਕੀਤੀ। ਗਾਇਕਾਂ ਦੇ ਉਹ ਝੰਡੇ ਗੱਡੇ, ਗੱਡੇ ਤੋਂ ਭਾਵ ਉਹਨਾਂ ਨੂੰ ਸਿੱਟਿਆ ਲਾਹ ਲਾਹ ਕੇ, ਜਿਹੜੇ ਤੇਰੀ ਗੁੱਤ 'ਚ ਗੁਲਾਬੀ ਫੁੱਲ ਟੰਗਣਾ ਮਿੱਤਰਾਂ 'ਚ ਸ਼ਰਤ ਲੱਗੀ, ਲੈ ਤੂੰ ਟੰਗ ਫੁੱਲ ਪਹਿਲਾਂ ਆ ਕੇ।